ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਚੱਲਣ ਲੱਗੀ ਆਪਣੀ ਰਾਣੀ, ਚੈੱਕ ਕਰੋ ਇੱਧਰ। ਅੱਜ ਫਿਰ ਡਿੱਗੇ ਨਾਲ ਵਾਹ ਪੈਣ ਲੱਗਾ ਕਰਤਾਰੋ ਦਾ। ਸਾਰਾ ਹੀ ਡਿੱਗਾ ਤੋੜ ਹੀ ਜਿੰਨਾ ਵੱਢਣ ਲੱਗੇ। ਇਹਦਾ ਜਿੰਨੇ ਨਾਲ ਵਾਹ ਪੈਣ ਦਿਆ, ਉਦੋਂ ਦਾ ਡਿੱਗੇ ਨਾਲ ਹੀ ਪੈਣ ਦਿਆ। ਖਲੋਤੇ ਖਲੋਤੇ ਤੇ ਗੁਰਦਿਆਲ ਘੱਲ ਦੇਈਦੀ ਆ, ਡਿੱਗੇ 'ਚ ਇਹਦਾ ਹੀ ਪੈਣ ਦਿਆ ਵਾਹ ਸਾਰਿਆਂ ਨਾਲ। ਬਾਕੀ ਚੈੱਕ ਕਰਾਉਂਦੇ ਤੁਹਾਨੂੰ ਸਾਰਾ ਕੁਝ ਨਾਲੋਂ ਨਾਲ ਹੀ। ਕੱਲ੍ਹ ਮੈਂ ਮੰਡੀ ਚਲ ਗਿਆ ਹਾਂ ਤੇ ਵੀਡੀਓ ਨਹੀਂ ਬਣੀ। ਕੱਲ੍ਹ ਫੇਰ ਚੱਲੀਆਂ ਸੀ ਦੋਵੇਂ ਮਸ਼ੀਨਾਂ ਮਗਰੋਂ। ਬਾਹਰ ਚੱਲਿਆ ਬੰਬੂ, ਟਰੈਕਟਰ ਵੀ ਆਪਣਾ ਆ ਗਿਆ ਤੇ ਵੀਰਾਂ ਦੇ ਨਾਲ ਫੇਰਾ ਵੀ ਲਾ ਕੇ ਦਓ। ਅਸੀਂ ਕਿਹਾ ਚਲੋ ਕੋਈ ਨਹੀਂ, ਲਾ ਦਿੰਦੇ ਫੇਰਾ ਵੀ ਫਿਰ। ਘੱਲਦਾ ਹੀ ਕਾਲੂ ਨੂੰ ਸ਼ਹਿਰ। ਕਿੱਦਾਂ ਕਾਲੂ, ਜਾਏਗਾ ਫੇਰਾ ਲਾਏਗਾ? ਯਾਰ ਲਾਇਆ ਕਰ, ਜਾਣਾ ਤਾਂ ਪਿਆ ਹੀ ਕਰਨਾ ਹੁਣ ਟਰਾਲਾ ਜਿਹਨੂੰ ਦਿੱਤਾ। ਲਾਏਗਾ ਨਾ? ਪੱਕਾ ਹੀ? ਸਵੇਰੇ ਫਿਰ ਭਰਨਾ ਹੀ, ਮੁੜ ਆਏਗਾ ਨਾ ਤੜਕੇ। ਆਪਣਾ ਜਿੰਦਾਬਾਦ ਹੈ ਕਾਲੂ। ਤੇ ਡਿੱਗਾ ਗੰਨਾ ਹੀ। ਚੱਲ ਪਿੱਛੋਂ ਫੱਟੇ ਤੇ ਲਾਈਏ ਇਹਦੇ। ਕਾਲੂ ਵਿੱਚ ਵੜ, ਫੱਟੇ ਲਾਈਏ। ਹਾਂਜੀ, ਭਰ ਚੱਲਿਆ ਟਰਾਲਾ ਕਰਮਾਂ ਵਾਲਾ। ਕਿੱਦਾਂ ਫੋਰਮੈਨ?
ਠੀਕ ਠਾਕ।
ਘੈਂਟ ਹੈ ਪੂਰੇ।
ਪਾਣੀ ਪੀ ਲਓ।
ਪਾਣੀ ਬਸ ਪਈ ਜਾਣਾ। ਦੂਜੀ ਮਸ਼ੀਨ ਕਿੱਥੇ ਗਈ?
ਭਿੰਡੀ।
ਆਹਾ, ਤੁਸੀਂ ਲਾਗੇ ਲਾਗੇ ਰਿਹਾ ਕਰੋ ਹੈਂ। ਇੱਕ ਨਾਲੇ ਤੁਸੀਂ ਡਿੱਗਾ ਵੱਢਦੇ ਜੇ, ਉਹਨਾਂ ਨੂੰ ਖਲੋਤੇ ਤੇ ਘੱਲ ਦਿੰਦੇ ਜੇ।
ਸਾਡੀ ਮਸ਼ੀਨ ਬੁੱਢੀ ਹੈ ਨਾ।
ਆਹਾ, ਸੋ ਬੁੱਢੀ ਆ ਤੇ ਬੁੱਢੀ ਨੂੰ ਉੱਤੋਂ ਵੱਢਣਾ ਚਾਹੀਦਾ, ਤੁਸੀਂ ਤਾਂ ਡਿੱਗਾ ਡਿੱਗਾ ਵੱਢਦੇ ਜੇ ਤੇ। ਆਹਾ, ਪੁਰਾਣੇ ਜੇ ਨਾ ਤੁਸੀਂ ਖੁੰਗ, ਤਾਂ ਤੁਹਾਨੂੰ ਡਿੱਗੇ ਤੇ ਲਾਈਦਾ। ਹਨਾ? ਪੁਰਾਣੇ ਬੰਦਿਆਂ ਦਾ ਵਾਧਾ ਹੀ ਹੁੰਦਾ ਵੀ ਡਿੱਗੇ ਥਾਂ ਤੇ ਲਾਈਦਾ, ਨੁਕਸਾਨ ਨਾ ਕਰਨ ਕਿਸੇ ਦਾ। ਮਸ਼ੀਨ ਆਪਣੇ ਕਰਤਾਰ ਤੇ ਗੁਰਦਿਆਲ ਆ, ਆਪਾਂ ਲਾਈ ਪ੍ਰੀਤ, ਇਹ ਕੀ ਹਿਸਾਬ ਮਗਰ? ਚੈੱਕ ਕਰੋ। ਹੈਂ ਫੋਰਮੈਨ, ਆਪਣੇ ਕੋਲ ਪ੍ਰੀਤ ਮਸ਼ੀਨ ਤੇ ਕੋਈ ਹੈਗੀ ਨਹੀਂ ਹੈ, ਤਾਂ ਆਪਾਂ ਕਾਹਤੋਂ ਲਾਈ ਆ? ਜਵਾਬ ਦੇ ਹੁਣ। ਚੀਜ਼ ਉਹ ਰੱਖੀ ਜਿਹੜੀ ਕੋਲ ਨਹੀਂ ਹੈਗੀ, ਹਨਾ? ਹੁਣ ਆਪਣੇ ਕੋਲ ਤਿੰਨ ਮਸ਼ੀਨਾਂ ਏ, ਕਰਤਾਰ, ਗੁਰਦਿਆਲ ਤੇ ਪ੍ਰੀਤ। ਆ ਸਿੱਧੀ ਕਰੀਂ। ਲੋਕੀ ਵਿੰਗੀ ਕਰ ਛੱਡਦੇ, ਪਤਾ ਨਹੀਂ ਕੀ ਕਿੱਦਾਂ ਚਲਾਉਂਦੇ ਟਰਾਲੇ, ਅਸੀਂ ਵੀ ਚਲਾਈਦੇ ਹੀ ਆ। ਘੁਲਦੇ ਜਾਂਦੇ। ਇਹਨੂੰ ਰੰਗ ਕਰਾ ਕੇ ਲਿਆਉਂਦੇ ਹੋਣਾ ਨਾ, ਮਾੜੀ ਪੈ ਗਈ। ਆਹ ਉਤਲੀ ਪੱਤਰੀ ਵੇ। ਹਾਂ ਪਰਲੀ। ਹਾਂ, ਇਹਨੂੰ ਪਰੇ ਤੱਕ।
ਹਥੌੜੇ ਰੱਖ ਕੇ ਦੋ ਫੇਰ
ਚਾ ਰਹਿਣ ਦੇ, ਨਜ਼ਰ ਨਹੀਂ ਲੱਗਦੀ ਵਿੰਗੀ ਹੋਵੇ ਤੇ। ਚੈੱਕ ਕਰੋ ਕਾਲੂ, ਏ ਕਾਲੂ। ਦੂਜੀ ਮਸ਼ੀਨ ਗਈ ਭਿੰਡੀਆਂ ਸਾਈਡ ਤੇ ਉਹ ਖਲੋਤਾ ਖਲੋਤਾ ਜ਼ਿਆਦਾ ਉਹਦੇ ਨਾਲ ਵੱਢੀ ਦਾ, ਇਹਦੇ ਨਾਲ ਇਹ ਵੀ ਡਿੱਗਾ ਡਿੱਗਾ ਵੱਢ ਲਈਦਾ। ਇਹ ਤੁਰੀ ਜਾਂਦੀ ਕਰਮਾਂ ਵਾਲੀ। ਇੰਜਣ ਇਹਦਾ ਪੇਟੀ ਬੰਨ੍ਹ ਦੇਣਾ, ਉਹਦਾ ਇੰਜਣ ਡਿਸਪੋਜ਼ਲ ਆ, ਇੰਨਾ ਫਰਕ ਆ ਨਾ ਇਹ ਧੂੰਆਂ ਮਾਰਦੀ। ਭਰ ਗਿਆ ਟਰਾਲਾ, ਚੈੱਕ ਕਰੋ। ਥੋੜਾ ਜਿਹਾ ਇੱਕ ਬੰਬੂ ਦੀ ਮਾਰ ਪੈਂਦੀ। ਵੇਖੋ ਰੰਗ ਚੜ੍ਹਦਾ ਕਿ ਨਹੀਂ ਚੜ੍ਹਦਾ। ਕਰਮਾਂ ਵਾਲਾ। ਥਾਂ ਵੀ ਥੱਲੇ ਸਿੱਲ੍ਹਾ ਆ ਯਾਰ, ਚੜ੍ਹ ਹੀ ਜਾਵੇ। ਗੁਰੂਆ ਉੱਚਾ ਹੀ ਬੜਾ ਥਾਂ ਤੇ। ਇਹਨੂੰ ਕਹ ਪਿਛਲੇ ਟਾਇਰ ਚ ਕਾ ਮਰਾ ਕੇ ਬ੍ਰੇਕ। ਲਾ ਦੇ, ਹੁਣ ਕਿੱਥੇ ਲਾਉਣਾ ਈ?
ਲਾ ਦੇ।
ਅੱਧ ਚ ਜਾ ਕੇ ਲਾ। ਆਹ ਆਵਾਜ਼ ਕਾਹਦੀ ਆਉਂਦੀ ਸਟਾਪ ਕਰਾਂ ਦੀ? ਇੱਕ ਟਰਾਲਾ ਭਰ ਆਏ ਆ, ਦੂਜੀ ਪੈਲੀ ਚ ਆ ਗਏ ਆ, ਇਹ ਵੀ ਡਿੱਗਾ ਹੀ ਆ। ਚੈੱਕ ਕਰੋ, ਚੜ੍ਹਦੀ ਨਹੀਂ ਪਈ। ਚੜ੍ਹੂ ਤੇਰੇ ਹਿਸਾਬ ਨਾਲ? ਅਸਲ ਦੋ ਪੈਡਲ ਵਾਲੀ ਹੋਵੇ, ਵਧੀਆ ਚੜ੍ਹ ਜਾਣਾ ਫੋਰਮੈਨ। ਆਹ ਮਾਰ ਕੇ ਸਲਿੱਪ ਕੱਢ ਗਈ। ਆ ਦੂਜੇ ਦੇ ਲਿਆ ਖਿੱਚ ਕੇ। ਨਹੀਂ ਹੁੰਦੀ, ਸਾਲਾ ਕਲੈਣਾ। ਹਾਈ ਲਾ ਥੋੜਾ ਜਿਹਾ। ਟਾਇਰ ਚੁੱਕਿਆ ਗਿਆ ਸੀ। ਓ ਸਿੱਧੀ ਲਿਆ ਯਾਰ ਇੱਧਰ ਨੂੰ, ਸਿੱਧੀ ਲਿਆ। ਹਾਂ, ਚੜ੍ਹਦੀ ਨਹੀਂ।
ਚੜ੍ਹੇਗੀ, ਚੜ੍ਹੇਗੀ ਹੁਣ। ਹੱਦ ਹੋ ਗਈ ਏ।
ਰੇਸ ਕਰ ਲਾ ਇਹਨੂੰ ਕਹਿ।
ਲੋ ਜੀ।
ਜੇ ਹੌਲੀ ਚੜ੍ਹਾਉਣੀ ਯਾਰ, ਪਹਿਲੇ ਚੜ੍ਹਾ। ਚੈੱਕ ਕਰੋ ਸਾਡੇ ਬੰਦੇ ਤੇ।
ਰੇਸ ਕਰ, ਕੋਈ ਨਹੀਂ ਹੁੰਦਾ। ਜਾਣ ਦੇ।
ਕਰਦੀ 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 ਅੱਗੇ ਬੈਕ ਕਰ ਥੋੜੀ ਜੀ, ਥੋੜੀ
ਥੋੜੀ ਜਿਹੀ ਬੈਕ ਕਰ।
ਬ੍ਰੇਕ ਤੇ ਪੈਰ ਰੱਖ ਕੇ ਨਾਲੇ।
855 ਦਾ ਲੱਗ ਜੂ ਪਤਾ। ਪਾ ਕੇ ਇੱਕ ਬੰਬੂ ਚੜਦਾ ਕਿ ਨਹੀਂ?
ਰੇਸ ਬੜੀ ਇਹਦੀ।
ਇਹ ਮੈਂ ਮੂਦੀ ਨਾ ਕਰ ਲਈ।
ਓਏ ਆ ਨਾਲ ਹੀ ਸੱਟਾ ਵਾ। ਯਾਰ ਮੋਦੀ ਕਰਨੀ ਨਾਲ। ਨਹੀਂ।
ਮੈਂ ਨਾ ਗੱਲ ਹੀ ਕੋਈ ਨਹੀਂ ਆ। ਹਾਂਜੀ, ਪਾਉਂਦੇ ਪਏ ਆ ਤੇਲ। ਕਿੱਦਾਂ ਆ ਗਿਆ ਪਿੰਡੋਂ?
ਆ ਗਿਆ ਭਰਾ।
ਆਹਾ, ਪਿੰਡ ਜਾ ਕੇ ਬੜੇ ਦਿਨ ਲਾ ਗਿਆ, ਕੀ ਚੱਕਰ?
ਲਾਣੇ ਗਏ ਤੇ ਤੈਨੂੰ ਦੱਸੀ ਤਾਂ ਹੈਗੀ ਗੱਲ।
ਆਹਾ, ਤੇ ਤੀਜੀ ਟੈਂਕੀ ਭਰਨ ਦੇ ਆਪਾਂ ਕਰਮਾਂ ਵਾਲੀ ਦੀ, ਤੇ ਤਿੰਨ ਹੀ ਦੂਜੀ ਦੀਆਂ ਭਰਤੀਆਂ। ਹਾਂ, ਕੀ ਚੱਕਰ ਆ? ਆਏ ਮੁੰਡਿਆਂ ਨੂੰ ਪੱਖਾ ਲਿਆਤਾ, ਪੱਖਾ। ਮਰ ਚੱਲੇ ਸੀ ਗਰਮੀ ਨਾਲ। 24 ਵੋਲਟ। ਆਂਦੇ ਮਰ ਜਾਣਾ ਗਰਮੀ ਨਾਲ, ਬਹੁਤਾ ਘੁੱਟ ਜ਼ਿਆਦਾ ਲੱਗਦਾ ਨਾ। ਤੇ ਪੱਖਾ ਲਿਆਤਾ ਯਾਰ। ਖੁਸ਼ ਜੇ ਹੁਣ?
ਬਚਾਤਾ ਭਰਾ, ਅੱਜ ਤਾਂ ਬਾਹਲਾ ਮੰਦਾ ਹਾਲ ਸੀ।
ਆਹਾ, ਪੱਖਾ ਰੱਖ ਛੱਡੋ।
ਹਾਂ।
ਉਦਾਂ ਹੀ ਤੁਹਾਨੂੰ ਬੜਾ ਚਾਅ ਵੀ ਕੋਲ ਪੱਖਾ ਹੈਗਾ। ਹਨਾ, ਲਾਓ ਨਾ ਹੀ, ਨਾ ਹੀ ਖਰਾਬ ਹੋਣਾ। ਉਹ ਭਰਾਵਾ ਉੱਤੇ ਚੱਲ ਜਾ। ਉੱਤੇ ਕੌਣ ਆ? ਉਹ ਉੱਤੇ ਜਾ, ਡਿੱਗ ਪਈ ਨਿਊਜ਼ਲ ਤੇ ਫਿਰ ਤੈਨੂੰ ਬੜੇ ਰਵਾਂਗੇ। ਪਕੜ ਤੁਹਾਡੀ ਮਸ਼ੀਨ ਬੜੀ ਫੜਦੀ ਆ।
ਆ ਪਕੜ ਫੜਦੀ ਏ ਇਹ ਜੀ।
ਚੈੱਕ ਕਰੋ।
ਇਹਨਾਂ ਦਾ 20,000 ਦਾ ਨਹੀਂ ਹੁੰਦਾ, ਮੈਂ ਫੇਰ ਹੀ ਚੜਨਾ।
8000 ਦਾ ਪੈ ਗਿਆ ਜੇ।
20,000 ਦਾ ਪਏਗਾ ਫੇਰ ਚੜਨਾ, ਠੀਕ ਆ।
ਉਹ ਨਾਲੀ ਜੀ ਸਾਫ਼ ਕਰ, ਭਲਾ ਤੇਲ ਨਹੀਂ ਉਹ ਚ ਦਿਖਦਾ ਲੇਵਲ ਵਾਲੀ ਆ।
ਚੱਲ ਕੋਈ ਨਹੀਂ, ਤੇਲ ਵੀ ਵਿਖਾਵਾਂਗੇ, ਠਹਿਰ ਕੇ ਭਰ ਲਾਂਗੇ।
ਚੈੱਕ ਕਰੋ ਤੁਸੀਂ ਤੇਲ ਪਾਉਂਦੇ। ਉਹ ਲਾਈਟਾਂ ਸਹੀ ਕਰਾਉਣੀਆਂ।
ਕਰਾਉਣੀ।
ਹਾਂਜੀ, ਅਸੀਂ ਚੱਲੇ ਹੁਣ ਘਰ। ਟਾਈਮ ਹੋ ਗਿਆ 7:30, 8 ਵੱਜ ਗਏ ਆ। ਫੋਰਮੈਨ ਹੋਣੀ ਲਾਗੇ ਬੈਠੇ। ਕਿੱਦਾਂ ਫੋਰਮੈਨ?
ਵਧੀਆ ਵਧੀਆ।
ਵਧੀਆ ਚੱਲਿਆ ਕੰਮ?
ਬੜਾ ਵਧੀਆ।
ਗਰਮੀ ਕਿੰਨੀ ਸੀ ਅੱਜ?
ਬੜੀ ਗਰਮੀ ਅੱਜ।
ਅੱਜ ਗਰਮੀ ਨੇ ਤਾਂ ਖੇਰ ਹੀ ਕਰਾਤੀ ਨਾ। ਤੇ ਸਾਡੇ ਬੰਦਿਆਂ ਦੇ ਪੱਖਾ ਲੈਣਾ, ਫਿਰ ਇਹਨਾਂ ਨੂੰ ਪੱਖਾ ਲੈ ਕੇ। ਕਿੱਦਾਂ ਕਾਲੂ? ਇਹ ਵਿਚਾਰਾ ਬੌਂਦਲ ਹੀ ਗਿਆ ਅੱਜ ਤੇ। ਬਹੁਤ ਮੰਦਾ ਹਾਲ ਏ ਅੱਜ ਤੇ ਗਰਮੀ ਨਾਲ। ਥੱਲੇ ਵੀ ਨਹੀਂ ਬੈਠਾ ਜਾਂਦਾ ਤੇ ਮਸ਼ੀਨ ਤੇ ਵੀ ਨਹੀਂ ਬੈਠਾ ਜਾਂਦਾ। ਬਹੁਤ ਜ਼ਿਆਦਾ ਘੁੱਟ ਲੱਗਾ ਏ। ਚਲੋ, ਅੱਜ ਦੀ ਵੀਡੀਓ ਫਿਰ ਇੰਨੀ ਜੇ। Okay, bye, Tata.